ਕਿੰਨਾ ਚਿਰ ਹੋ ਗਿਆ ਵਾ, ਆਏ ਨੀ ਗੇ। ਕਹਿੰਦੇ ਸੀ ਡੱਬਾ ਮੈਂ ਲੈ ਆਉਣਾ ਵਾ। ਦੱਸ ਭਲਾ ਉੱਥੇ ਡੱਬਾ ਬਣਾਉਣ ਡੈ ਪਏ ਆ? ਹੱਦ ਹੀ ਕਰਦੇ ਇਹ।
ਜੀਵਨ, ਹੋਣ ਡੇ ਤਿਆਰ?
ਆ ਗਏ ਜੇ?
ਆ ਲੋ।
ਤੇ ਇੰਨਾ ਟਾਈਮ?
ਹੈਂ?
ਇੰਨਾ ਟਾਈਮ ਲਾਤਾ
ਟਾਈਮ ਫਿਰ ਤੈਨੂੰ ਪਤਾ ਦੁਕਾਨ ਤੇ ਰਸ਼ ਹੁੰਦਾ ਵਾ ਅੱਜ ਕੱਲ੍ਹ।
ਰਸ਼ ਤੇ ਹੈਗਾ ਵਾ, ਤੇ ਮੈਂ ਉਡੀਕਣ ਡਈ ਸੀ, ਮੈਂ ਕਿਹਾ ਹਰੇ ਡੱਬਾ ਹਰੇ ਬਰਫੀ ਆਪ ਬਣਾਉਣ ਡੈ ਪਏ ਉੱਥੇ।
ਉਹ ਬਣਾਉਣੀ ਬਣਾਉਣੀ ਕੀ, ਤੈਨੂੰ ਪਤਾ ਫਿਰ ਘੜੀ ਲੱਗ ਹੀ ਜਾਂਦੀ ਆ।
ਅੱਛਾ, ਅੱਛਾ।
ਕੋਈ ਨਾ ਕੋਈ ਬੰਦਾ ਮਿਲ ਪੈਂਦਾ ਉੱਥੇ।
ਚਲੋ ਠੀਕ ਆ ਫਿਰ।
ਚੱਲੀਏ ਫਿਰ?
ਆਹੋ, ਚੱਲੀਏ ਟਾਈਮ ਦੇ ਨਾਲ। ਪਤਾ ਕੀ ਗੱਲ ਵਾ?
ਹੈਂ?
ਮੁੜ ਕੇ ਫਿਰ ਘਰ ਵੀ ਵਾਪਸ ਆਉਣਾ। ਉਹਦੇ ਆਂਦਾ ਸੀ ਮੈਂ ਨਾਲ ਨਹੀਂ ਜਾਣਾ।
ਹਾਂ।
ਤੇ ਫਿਰ ਆਣ ਕੇ ਤੇ ਫਿਰ ਨਿਆਣੇ ਵੱਲ ਵੇਖਣਾ ਹੁੰਦਾ ਵਾ। ਠੀਕ ਆ ਨਾ?
ਗੱਲ ਵਾ ਨਾ।
ਜਾਈਏ ਤੇ ਰੱਖੜੀ ਬੰਨ੍ਹ ਕੇ ਟਾਈਮ ਨਾਲ ਆਪਣੇ ਘਰ ਆਈਏ।
ਤੂੰ ਵੀ ਨਾ ਪੈਰ ਪਸਾਰ ਕੇ ਬਹਿ ਜੀਂ ਉੱਥੇ ਮੁੜ ਕੇ।
ਆਹੋ, ਮੈਂ ਕਿਉਂ ਬਹੂੰਗੀ ਪੈਰ ਪਸਾਰ ਕੇ?
ਹੈਂ?
ਤੁਸੀਂ ਬਸ ਏਦਾਂ ਹੀ ਗੱਲਾਂ ਕਰਦੇ ਰਿਹਾ ਕਰੋ।
ਉਹ ਗੱਲਾਂ ਯਾਰ ਕਾਹਦੀਆਂ ਕਰਨੀਆਂ, ਮੁੜ ਕੇ ਛੇਤੀ ਘਰ ਆ ਜਾਂਗੇ।
ਨਹੀਂ, ਨਹੀਂ।
ਹੈਂ?
ਚਲੋ, ਤਿਆਰ ਹੀ ਆ ਮੈਂ, ਪਰਸ ਲੈ ਲਾਂ।
ਪਰਸ ਫੜ।
ਤੇ ਤੁਸੀਂ ਫੜ ਲਓ। ਹਾਂ।
ਚੱਲ, ਚੱਲ। ਰੱਖੜੀਆਂ ਵਿੱਚ ਹੀ ਆ?
ਰੱਖੜੀਆਂ ਉੱਥੇ ਰੱਖੀਆਂ, ਪਾ ਲੈਣੀ ਵਿੱਚ।
ਪਾ ਲਾ, ਪਾ ਲਾ ਚੇਤੇ ਨਾਲ।
ਆਹੋ, ਚੱਲੀਏ ਫਿਰ ਟਾਈਮ ਨਾਲ, ਹਨਾ?
ਆ ਜਾ।
ਚਲੋ ਫਿਰ।
ਯਾਰ, ਕਿੰਨਾ ਟਾਈਮ ਹੋ ਗਿਆ ਵਾ, ਭੂਆ ਜੀ ਆਏ ਨਹੀਂ ਅਜੇ ਤੱਕ। ਰਾਹ 'ਚ ਨਾ ਕਿਤੇ ਖਲੋਤੇ ਹੋਣ, ਇੱਕ ਵਾਰੀ ਫੋਨ ਕਰਕੇ ਪੁੱਛ ਲੈਨਾ। ਮੈਨੂੰ ਟੈਨਸ਼ਨ ਪਈ ਉਦੋਂ ਦੀ ਐ, ਅਜੇ ਤੱਕ ਆਏ ਨਹੀਂ ਗੇ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ, ਕਿੱਥੇ ਕੁ ਜੇ?
ਲੈ ਪੁੱਤ, ਅਸੀਂ ਤੁਰਨ ਹੀ ਲੱਗੇ ਆਂ। ਆਹੋ। ਲੈ ਦੱਸ। ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਅਸੀਂ ਆ ਚੱਲੇ ਆਂ, ਹੈਂ। ਨਹੀਂ, ਸਿੱਧੇ ਹੁਣ ਬਸ ਤੁਹਾਡੇ ਕੋਲ ਹੀ ਆਉਣਾ, ਹੋਰ ਆਪਾਂ ਕਿਤੇ ਨਹੀਂ ਖਲੋਣਾ ਰਾਹ 'ਚ। ਹਾਂ, ਬਸ 15-20 ਮਿੰਟਾਂ 'ਚ ਆ ਗਏ ਆਪਾਂ, ਹੈਂ। ਚੱਲ ਠੀਕ ਆ ਪੁੱਤ, ਚੰਗਾ। ਚੰਗਾ ਪੁੱਤ, ਰੱਖਦੀ ਆਂ ਹੁਣ ਮੈਂ। ਸਤਿ ਸ੍ਰੀ ਅਕਾਲ। ਕਿੰਨਾ ਚਾਅ ਵਾ ਮੁੰਡੇ ਨੂੰ, ਹੈਂ, ਕਿੱਦਾਂ ਡਿਆ ਫੋਨ ਕਰਨ। ਫਿਰ ਵੀ ਭਤੀਆਂ ਨੂੰ ਚਾਅ ਹੀ ਹੁੰਦਾ ਨਾ ਭੂਆ ਦਾ, ਕਿੱਦਾਂ ਉਡੀਕਣ ਡਿਆ ਸਵੇਰ ਦਾ ਹੀ।
ਉਹ ਜੀਵਨ, ਆ ਜਾ, ਕਿੱਥੇ ਰਹਿ ਗਈ ਆ?
ਬਸ ਆ ਗਈ ਜੇ। ਉਹ ਨਾ ਸਾਇਰਸ ਦਾ ਫੋਨ ਆ ਗਿਆ ਸੀਗਾ।
ਅੱਛਾ।
ਤੇ ਉਹ ਕਹਿਣ ਡਿਆ ਸੀ, ਭੂਆ ਜੀ, ਕਿੰਨਾ ਟਾਈਮ ਹੋ ਗਿਆ, ਆਏ ਨਹੀਂ ਅਜੇ ਤੱਕ।
ਠੀਕ ਹੈ।
ਤੇ ਮੈਂ ਕਿਹਾ ਪੁੱਤ, ਅਸੀਂ ਸਿੱਧੇ ਹੁਣ ਤੁਹਾਡੇ ਕੋਲ ਹੀ ਆਉਣਾ ਵਾ।
ਹਾਂ, ਹਾਂ।
ਵੇਖ ਲਓ ਨਿਆਣਾ ਕਿੰਨਾ ਚਾਅ ਡਿਆ ਕਰਨ, ਹੈਂ।
ਪਰ ਨਾ ਜਾਣ ਨੂੰ ਮੇਰਾ ਵੀ ਨਹੀਂ ਦਿਲ ਕਰਨ ਡਿਆ, ਪਰ ਤੇਰੇ ਕਰਕੇ ਜਾਣਾ ਪੈਂਦਾ ਵਾ।
ਆਹ ਫਿਰ ਕੀ ਆ, ਮੇਰਾ ਭਰਾ ਇੰਨਾ ਚੰਗਾ, ਮੇਰਾ ਭਤੀਆ ਇੰਨਾ ਚੰਗਾ, ਤੁਸੀਂ ਵੀ ਨਾ ਹੱਦ ਹੀ ਕਰਦੇ ਜੇ।
ਉਹ ਤੇ ਚੰਗੇ ਦੋਵੇਂ ਜਾਣੇ, ਪਰ ਉਹਦਾ ਦੂਜੇ ਦੀ ਨੀਤ ਬੜੀ ਮਾੜੀ ਆ ਨਾ।
ਚੱਲ ਕੋਈ ਨਹੀਂ, ਮੈਂ ਉਹਨੂੰ ਕੀ ਕਹਿਣਾ, ਮੈਂ ਰੱਖੜੀ ਬੰਨ੍ਹਣੀ ਆ ਤੇ ਬੰਨ੍ਹ ਕੇ ਆਪਣੇ ਘਰ ਆ ਜਾਣਾ ਵਾ। ਮੈਂ ਕਿਸੇ ਨੂੰ ਕੀ ਕਹਿਣਾ, ਠੀਕ ਆ ਨਾ?
ਚੱਲ ਇੱਕ ਗੱਲ ਈ ਓ, ਉਹਦੇ ਨਾਲ ਬਹੁਤੀ ਗੱਲ ਨਾ ਕਰੀਂ। ਠੀਕ ਤੂੰ ਆਪਣਾ ਕੰਮ ਕਰੀਂ ਤੇ ਆਪਣੇ ਰਾਹ ਪਈਂ।
ਮੈਂ ਕਾਹਦੀ ਉਹ ਨਹੀਂ, ਨਹੀਂ।
ਆਹੋ, ਰਾਤ ਰੂ ਦੇ ਚੱਕਰਾਂ 'ਚ ਗਿਆ ਸਾਡਾ ਮੁੰਡਾ ਘਰ ਨਹੀਂ ਹੈਗਾ ਜੇ।
ਉਹ ਰਾਤ ਕਿੱਥੇ ਰਹਿਣਾ, ਉਹਦੇ ਘਰ ਵਾ।
ਆਹੋ।
ਐਵੇਂ।
ਇਹ ਗੱਲ ਵੇਖ ਲਈ। ਆਹੋ। ਹੈਂ? ਚੱਲ ਫਿਰ ਯਾਰ, ਲੇਟ ਕਰਦੀ ਹੋਣ ਡਿਆ। ਲੈ।
ਲੈ ਬਈ, ਆ ਗਏ ਤੇਰੇ ਪੇਕਿਆਂ ਦਾ ਘਰ। ਮਾਰ ਆਪਣੇ ਵੀਰ ਨੂੰ ਆਵਾਜ਼ ਹੁਣ, ਹੈਂ।
ਕੋਈ ਗੱਲ ਨਹੀਂ, ਭਤੀਆ ਮੇਰਾ ਬਾਹਰ ਖਲੋਤਾ ਹੋਣਾ ਵਾ।
ਆਹੋ, ਚੱਲ ਕਿਸ ਤਰ੍ਹਾਂ ਵੀ।
ਸਾਇਰਸ, ਸਾਇਰਸ।
ਓਏ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੇ?
ਠੀਕ ਆ ਪੁੱਤ।
ਅਸੀਂ ਫੁੱਫੜ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ ਜੇ?
ਹਾਂ, ਵਧੀਆ ਵਧੀਆ।
ਤੁਸੀਂ ਤੇ ਟਾਈਮ ਬੜਾ ਲਾਤਾ ਹੁੰਦਿਆਂ।
ਹੈਂ?
ਪੁੱਤ ਬਸ ਇਦਾਂ ਹੀ ਆਉਂਦਿਆਂ ਲੇਟ ਹੋ ਗਏ।
ਮੈਂ ਤਾਂ ਬਸ ਇਦਾਂ ਹੀ ਕਹਿਣਾ ਤੁਹਾਨੂੰ।
ਉਹ ਤੇ ਮੈਨੂੰ ਪਤਾ ਵਾ, ਮੇਰੇ ਪੁੱਤ ਨੇ ਫੋਨ ਵੀ ਕੀਤਾ ਸੀਗਾ।
ਹਾਂਜੀ।
ਪਰ ਨਾ ਘਰੋਂ ਨਿਕਲਦੇ ਨਿਕਲਦੇ ਬਦੋ ਬਦੀ ਲੇਟ ਹੋ ਗਏ ਆਪਾਂ।
ਚਲ ਆ ਜਾਓ, ਆ ਜਾਓ, ਕੋਈ ਗੱਲ ਨਹੀਂ।
ਸੋਚਿਆ ਤੇ ਮੈਂ ਸੀ, ਮੈਂ ਚੱਲ ਛੇਤੀ ਚੱਲ ਜਾਂਗੇ।
ਏਸੀ ਲਾਇਆ ਹੁੰਦਾ।
ਚੱਲ ਮਨਾ, ਹੁਣ ਨਾ ਇੱਜ਼ਤ ਰਹਿ ਜੇ ਮੇਰੀ, ਇਹ ਨਾ ਹੋਵੇ ਵੀ ਭਾਬੀ ਫੇਰ ਕਿਤੇ ਬਦਸਲੂਕੀ ਕਰਦੇ। ਹੁਣ ਤੇ ਮੇਰੇ ਨਾਲ ਆਇਆ ਮਨਜਿੰਦਰ ਵਾ, ਇਹਨੇ ਤਾਂ ਮੁੜ ਕੇ ਮੈਨੂੰ ਸਾਰੀ ਉਮਰ ਇੱਥੇ ਵੜਨ ਵੀ ਨਹੀਂ ਦੇਣਾ। ਕੀ ਕਰਾਂ ਹੁਣ ਮੈਂ ਸੱਚਿਆ ਪਾਤਸ਼ਾਹ, ਹੁਣ ਮੇਰੀ ਆਈ ਦੀ ਇੱਜ਼ਤ ਰੱਖ ਲਈ ਵਾਹਿਗੁਰੂ। ਚਲੋ ਵੇਖਦੀ ਹਾਂ ਜਾ ਕੇ।
ਫੁੱਫੜ ਜੀ ਆਏ ਜੀ।
ਓ ਬੱਲੇ ਬੱਲੇ, ਪ੍ਰਾਹੁਣੇ ਕੀ ਹਾਲ ਚਾਲ ਆ?
ਆ ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਜੇ?
ਬਸ ਵਧੀਆ, ਠੀਕ ਠਾਕ ਆ।
ਹਾਂ, ਠੀਕ ਠਾਕ?
ਹੋਰ ਫੁੱਫੜ ਜੀ ਆ ਜਾਓ।
ਬੈਠੇ ਬੈਠੇ ਪੁੱਤ।
ਭੈਣ ਨਹੀਂ ਆਈ?
ਹਾਂ, ਆਏ ਸਾਰੇ।
ਆਏ, ਆਏ ਆ।
ਅੱਛਾ, ਅੱਛਾ। ਇੱਥੇ ਮਗਰ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਬਸ ਵਧੀਆ ਬਾਬੂ, ਠੀਕ ਠਾਕ ਆ।
ਭੂਆ ਜੀ ਆ ਜਾਓ, ਇੱਧਰ ਆ ਜਾਓ।
ਬਹਿ ਜਾਓ।
ਇੱਥੇ ਬਹਿ ਜਾਓ। ਮੈਂ ਨਾ ਮੰਮੀ ਨੂੰ ਆਵਾਜ਼ ਮਾਰਾਂ।
ਕੋਈ ਨਹੀਂ ਪੁੱਤ, ਮਾਰ ਲਾ।
ਤੁਸੀਂ ਡੈਡੀ ਇੱਥੇ ਆ ਜਾਓ।
ਕੋਈ ਨਾ।
ਹਾਂ, ਕਰੋ ਗੱਲਾਂ ਬਾਤਾਂ।
ਹੋਰ ਭੈਣ, ਪਿੰਡ ਸਭ ਠੀਕ ਠਾਕ ਵਾ?
ਸਭ ਵਧੀਆ ਵੀਰ, ਬੜਾ
ਬੜਾ ਵਧੀਆ, ਬੜਾ
ਤੇ ਉਹਦੇ ਨੂੰ ਲੈ ਆਉਣਾ ਨਾਲ।
ਉਹਦੇ ਆਂਦਾ ਮੇਰੇ ਸਕੂਲੇ ਅੱਜ ਮੈਂ ਜ਼ਰੂਰੀ ਜਾਣਾ ਪੈਣਾ ਵਾ।
ਅੱਛਾ, ਅੱਛਾ।
ਤੇ ਤਾਂ ਕਰਕੇ ਨਹੀਂ ਆਇਆ।
ਉਹ ਨਾਲੇ ਨਾ ਉਹਦੇ ਟੈਸਟ ਟੁਸਟ ਹੋਣ ਡੇ ਆ ਸਕੂਲ ਦੇ।
ਓਏ ਆਹੋ, ਫਿਰ ਪੜ੍ਹਨਾ ਵੀ ਹੁੰਦਾ।
ਆਹੋ, ਉਹਦੇ ਕਰਕੇ ਫਿਰ ਤਾਂ ਰਹਿ ਗਿਆ।
ਚਲੋ ਵਧੀਆ।
ਅਸੀਂ ਤੇ ਸਵੇਰ ਦੇ ਤਿਆਰ ਹੋਣ ਡੇ ਸੀਗੇ ਤੇ ਇਹਦਾ ਕਦੀ ਕੋਈ ਕੰਮ ਨਿਕਲ ਆਵੇ, ਕਦੀ ਕੋਈ ਕੰਮ ਨਿਕਲ ਆਵੇ। ਤੇ ਫਿਰ ਆਉਂਦੇ ਆਉਂਦੇ ਫਿਰ 12 ਵੱਜ ਗਏ।
ਭੈਣ, ਜ਼ਿਮੀਂਦਾਰਾ ਕੰਮ ਆ, ਫਿਰ ਤੁਹਾਨੂੰ ਪਤਾ ਵੀ ਏਦਾਂ ਹੀ ਹੁੰਦਾ ਵਾ ਕੰਮ ਸਾਰੇ।
ਹਾਂਜੀ, ਹਾਂਜੀ।
ਹਾਂ।
ਤੇ ਮੈਂ ਇਹ ਸੋਚਿਆ ਵੀਰ, ਮੈਂ ਕਿਹਾ ਚੱਲ ਭਾਬੀ ਨੇ ਵੀ ਜਾਣਾ ਹੋਣਾ ਰੱਖੜੀ ਵਾਲੇ ਦਿਨ, ਤੇ ਮੈਂ ਇੱਕ ਦਿਨ ਪਹਿਲਾਂ ਹੀ ਚੱਲ ਜਾਂਦੀ ਹਾਂ।
ਅਸੀਂ ਤੇ ਸਵੇਰ ਉਡੀਕਣ ਡੇ ਬੜੇ ਚਿਰ ਦੇ ਤੇ, ਅੱਛਾ, ਮੈਂ ਕਿਹਾ ਚੱਲ ਹੁਣ ਆਉਂਦੇ, ਹੁਣ ਆਉਂਦੇ, ਤੇ ਤੁਸੀਂ ਜਿਉਂ ਫਿਰ ਲੱਗੇ ਲੇਟ ਹੋ ਗਏ।
ਉਹੀ ਗੱਲ ਨਾ, ਇਹ ਕਦੀ ਕੋਈ
ਤੇ ਬਾਕੀ ਗੱਲ ਇੱਕ ਹੋਰ ਹੀ ਓ, ਇੱਕ ਤੇ ਮੀਂਹ ਦੀ ਖਲਾਸੀ ਕਰਦਾ।
ਆਹੋ, ਇਹ ਤੇ
ਮੀਂਹ ਵੀ ਆ ਜਾਂਦਾ ਰੋਜ਼।
ਇਧਰੋਂ ਬੱਦਲ ਚੜ੍ਹਦਾ, ਝੱਟ ਪੈ ਜਾਂਦਾ ਉਸੇ ਵੇਲੇ।
ਇਹ ਤਾਂ ਹੈ।
ਕਿੰਨਾ ਕਿੰਨਾ ਚਿਰ ਉਹ ਘੜੀ ਬਣਾ ਦਿੰਦਾ ਵਾ।
ਵੇਖਾਂ, ਰੱਖੜੀ ਬੰਨ੍ਹਣ ਆਈ ਆ, ਸੜਿਆ ਲੱਡੂਆਂ ਦਾ ਡੱਬਾ ਨਾ ਚੁੱਕ ਲਿਆਈ ਹੋਣੀ ਆ। ਮੇਰਾ ਤੇ ਇਹਦੇ ਮੱਥੇ ਲੱਗਣ ਨੂੰ ਜੀ ਨਹੀਂ ਕਰਨ ਡਿਆ। ਆਪ ਉਦਣ ਗਿਆ ਨਾ ਕੀ ਕਰਤੂਤ ਘੋਲੀ ਸੀ।
ਮੰਮੀ, ਭੂਆ ਜੀ ਨਹੀਂ ਆਏ ਤੇ ਪਾਣੀ ਨਹੀਂ ਪਿਆਉਣ ਲੱਗੇ?
ਪਾਉਣ ਤੇ ਡਈ ਆ ਪਾਣੀ, ਪਾ ਕੇ ਲਿਆਉਂਗੀ।
ਆਹੋ, ਲੈ ਆਓਗਾ ਛੇਤੀ।
ਭੂਆ ਨੇ ਮੈਨੂੰ ਫੋਨ ਕੀਤਾ ਸੀ ਕਿ ਮੈਂ ਆਉਣ ਲੱਗੀ ਆਂ, ਆਉਂਦੇ ਨੂੰ ਪਾਣੀ ਪਾ ਕੇ ਰੱਖ।
ਫੋਨ ਕੀਤਾ ਸੀ, ਮੈਂ ਆਪ ਕੀਤਾ ਸੀ ਫੋਨ।
ਚੱਲ ਜਾ, ਆਉਂਦੀ ਆਂ ਲੈ ਕੇ।
ਹਾਂ, ਤੇ ਲੈ ਆਓ ਛੇਤੀ ਪਾਣੀ।
ਵੱਡਾ ਭੂਆ ਦਾ ਹੇਰਲਾ। ਇੱਕ ਤੇ ਇਹਨਾਂ ਦਾ ਦਿਮਾਗ ਖਰਾਬ ਕੀਤਾ ਭੂਆ ਨੇ, ਭੂਆ ਆ ਗਈ ਆ, ਭੂਆ ਚਲ ਗਈ ਆ। ਲਿਆ ਮੱਥਾ ਡੰਮਾ ਉਹਨਾਂ ਦੋਵਾਂ ਜਣਿਆਂ ਦਾ ਪਾਣੀ ਦੇ ਕੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ। ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਵਧੀਆ, ਬਸ ਠੀਕ ਠਾਕ।
ਤੇ ਨਿੱਕੇ ਨੂੰ ਲਿਆਉਣਾ ਸੀ ਨਾਲ।
ਉਹ ਸਕੂਲ ਗਿਆ ਸੀਗਾ।
ਅੱਛਾ ਅੱਛਾ।
ਹਾਂਜੀ।
ਹੋਰ ਪਿੰਡੋਂ ਆਉਂਦਾ ਫੋਨ ਫਾਨ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹਾਂ, ਬਸ ਵਧੀਆ।
ਮੈਂ ਤਾਂ ਅੱਗੇ ਕਹਿਣ ਡਿਆ, ਮੈਂ ਕਿਹਾ ਚੱਲ ਉਹਦੇ ਨੂੰ ਲੈ ਆਉਂਦੇ ਹੁੰਦੇ ਅਸੀਂ, ਕਹਿੰਦੇ ਉਹਦੇ ਟੈਸਟ ਹੋਣ ਡੇ ਆ।
ਹਾਂ, ਮੈਂ ਵੀ ਕਹਿਣ ਡਈ ਚੱਲ ਆ ਜਾਂਦਾ ਘੜੀ ਪਲ, ਚੱਲ ਫਿਰ ਤੁਰ ਜਾਂਦਾ।
ਨਹੀਂ, ਆ ਤੇ ਉਹਨੇ ਜਾਣਾ ਸੀਗਾ, ਪਰ ਇਹ ਟੈਸਟ ਹੋਣ ਡੇ, ਉਹ ਵੀ ਜ਼ਰੂਰੀ ਆ।
ਅੱਛਾ ਅੱਛਾ, ਠੀਕ ਆ।
ਹਾਂਜੀ ਹਾਂਜੀ, ਆ ਜਾਓ, ਬਹਿ ਜਾਓ ਤੁਸੀਂ।
ਮੈਂ ਚਾਹ ਬਣਾ ਲਿਆਵਾਂ ਤੁਹਾਡੇ ਵਾਸਤੇ?
ਕੋਈ ਗੱਲ ਨਹੀਂ, ਚਾਹ ਬਾਅਦ ਚ ਪੀ ਲੈਂਦੇ ਆ।
ਮੈਂ ਤੇ ਕਿਹਾ ਬਣਾ ਲਿਆਉਂਦੀ ਆ।
ਚੱਲ ਕੋਈ ਗੱਲ ਨਹੀਂ, ਬਹਿ ਜਾਓ।
ਨਹੀਂ ਨਹੀਂ, ਬਹਿ ਜਾਓ ਤੁਸੀਂ, ਕੋਈ ਗੱਲ ਨਹੀਂ। ਮੈਂ ਰੱਖੜੀ ਬੰਨ੍ਹ ਲਾਂ ਪਹਿਲਾਂ, ਮੈਂ ਰੱਖੜੀ ਲੈ ਕੇ ਆਈ।
ਚੱਲ ਬੰਨ੍ਹ ਲਓ।
ਆ ਤੇ ਬਹਿ ਜਾਓ ਤੁਸੀਂ ਵੀ।
ਆ ਜਾ ਪੁੱਤ।
ਸਾਇਰਸ, ਆ ਜਾ ਪੁੱਤ ਤੂੰ ਵੀ।
ਆ ਗਿਆ, ਆ ਗਿਆ ਭੂਆ ਜੀ।
ਚੱਲ, ਮੈਂ ਸੋਚਿਆ ਪਹਿਲਾਂ ਮੈਂ ਸੁੱਖੀ ਸਾਂਦੀ ਨਾ ਰੱਖੜੀਆਂ ਬੰਨ੍ਹ ਕੇ ਆਉਂਦੀ ਆ, ਹੈਂ।
ਇਹ ਆਹੋ, ਇਹ ਤਾਂ ਹੈ ਹੀ ਆ।
ਆਹੋ, ਚੱਲ ਕੱਲ ਨੂੰ ਤੁਸੀਂ ਵੀ ਚੱਲ ਜਿਓ ਟਾਈਮ ਦੇ ਨਾਲ ਹੀ। ਆ ਫੜੀਂ ਪੁੱਤ।
ਲਿਆਓ, ਲਿਆਓ। ਵੇਖ ਲਾ, ਹੈਂ, ਭੈਣ ਭਰਾਵਾਂ ਦੇ ਕਿੰਨੇ ਰਿਸ਼ਤੇ ਅਨਮੋਲ ਹੁੰਦੇ ਆ।
ਹੋਰ ਕੀ। ਚੱਲ ਰੱਬਾ ਲੰਮੀ ਲੰਮੀ ਉਮਰ ਕਰੀਂ ਮੇਰੇ ਵੀਰ ਦੀ। ਲੈ ਵੀਰ। ਚੱਲ ਆ ਸਾਇਰਸ, ਹੁਣ ਤੈਨੂੰ ਬੰਨ੍ਹਾਂ। ਲੈ ਪੁੱਤ।
ਰਮਨ, ਤੂੰ ਚਾਹ ਹੀ ਬਣਾ ਲੈਂਦੀ।
ਮੇਰੀ ਗੱਲ ਸੁਣ।
ਕੋਈ ਨਹੀਂ, ਕੋਈ ਨਹੀਂ।
ਸਾਇਰਸ ਨੂੰ ਨਾ ਦੋ ਤਿੰਨ ਖਵਾਲ।
ਨਾ ਨਾ ਫੁੱਫੜ ਜੀ, ਬੜਾ ਇੱਕ ਹੁਣ ਕੇ।
ਇਹ ਨਾ ਰੱਜ ਨਾ, ਮੈਨੂੰ ਪਤਾ ਵਾ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਫੜ ਗਾ, ਕੀ ਹੋ ਗਿਆ ਵਾ?
ਚੱਲ ਕੋਈ ਨਹੀਂ, ਆਪੇ ਖਾ ਲੂਗਾ।
ਹੈਂ?
ਹਾਂਜੀ ਹਾਂਜੀ।
ਲਓ, ਤੁਸੀਂ ਲੈ ਲਓ।
ਹੈਂ? ਚੱਲ ਇੱਕ ਲੈ ਲਈ।
ਹੁਣ ਡੱਬਾ ਤੁਹਾਨੂੰ ਥੋੜਾ ਦੇਣਾ, ਅਸੀਂ ਕੋਲ ਹੀ ਰੱਖਣਾ।
ਆਹੋ, ਤੁਹਾਡੇ ਕੋਲ ਹੀ ਰਹਿਣਾ, ਜਿੰਨੇ ਮਰਜ਼ੀ ਖਾਇਓ। ਭਾਬੀ, ਆਹ ਲੈ, ਲੈ ਜਾਓ ਤੁਸੀਂ ਡੱਬਾ ਅੰਦਰ।
ਲਿਆਓ, ਨਾਲੇ ਮੈਂ ਚਾਹ ਬਣਾ ਕੇ ਲਿਆਵਾਂ ਤੁਹਾਡੇ ਲਈ।
ਚਲੋ ਠੀਕ ਆ।
ਹੋਰ ਭੂਆ ਜੀ ਸੁਣਾਓ, ਪਿੰਡ ਸਾਰੇ ਠੀਕ ਠਾਕ ਆ?
ਸਭ ਠੀਕ ਠਾਕ ਆ ਪੁੱਤ, ਤੂੰ ਸੁਣਾ।
ਤੇ ਨਿੱਕਾ ਕਿਉਂ ਲਿਆਂਦਾ ਨਾਲ?
ਪੁੱਤ ਦੇ ਟੈਸਟ ਹੋਣ ਡਏ ਸੀਗੇ, ਉਹ ਵੀ ਜ਼ਰੂਰੀ ਸੀ।
ਉਹ ਇੱਕੋ ਦਿਨ ਲਿਆਉਣਾ ਸੀਗਾ, ਉੱਥੇ ਕੀ ਗੱਲ ਸੀ?
ਪਤਾ ਕੀ, ਜੇ ਤੇ ਮੈਂ ਆਉਂਦੀ ਨਾ ਕੱਲ, ਤੇ ਫਿਰ ਤੈਨੂੰ ਮੈਂ ਲੈ ਕੇ ਆਉਣਾ ਸੀਗਾ। ਤੇ ਅੱਜ ਫਿਰ ਅਸੀਂ ਇੱਕ ਦਿਨ ਪਹਿਲਾਂ ਤਾਂ ਆਏ ਵੀ ਤੇਰੀ ਮੰਮੀ ਨੇ ਵੀ ਜਾਣਾ ਵਾ। ਠੀਕ ਆ ਨਾ?
ਆਹੋ, ਇਹ ਵੀ ਸਵੇਰੇ ਕਹਿਣ ਡੇ ਮੈਂ ਜਾਣਾ ਵਾ।
ਆਹੋ, ਤਾਂ ਹੀ ਫਿਰ ਮੈਂ ਤੇਰੇ ਫੁੱਫੜ ਨੂੰ ਕਿਹਾ ਵੀ ਅਸੀਂ ਹੋ ਆਈਏ ਜਾ ਕੇ ਪਹਿਲਾਂ।
ਨਹੀਂ, ਆਹ ਤਾਂ ਤੁਸੀਂ ਬਹੁਤ ਹੀ ਵਧੀਆ ਕੀਤਾ ਨਾ।
ਹਾਂਜੀ, ਹਾਂਜੀ।
ਵੀ ਤੁਸੀਂ ਆ ਗਏ ਜੀ।
ਉਹੀ ਨਾ, ਦਿਨ ਦੇ ਦਿਨ ਫਿਰ ਸਾਰਿਆਂ ਨੂੰ ਆਸ ਜਿਹੀ ਹੁੰਦੀ ਹੈ।
ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਚਲ ਆਹ ਚੰਗਾ ਕੀਤਾ ਤੁਸੀਂ ਟਾਈਮ ਨਾਲ ਰੱਖੜੀ ਬੰਨ੍ਹਤੀ ਹੈ।
ਹੋਰ?
ਜਾਂ ਆਪਣੀ ਮੰਮੀ ਨੂੰ ਕਹਿ ਪਕੌੜੇ ਪਕੌੜੇ ਕੱਢ ਲਾ।
ਆਹੋ, ਨਹੀਂ, ਨਹੀਂ ਬਣਾਉਣਾ।
ਉਹ ਗੱਲ ਸੁਣ ਮੇਰੀ, ਪਕੌੜੇ ਯਾਰ ਕੋਈ ਲੋੜ ਨਹੀਂ ਗੀ, ਐਵੇਂ ਨਾ ਕਰੀ।
ਉਹ ਨਹੀਂ ਨਹੀਂ ਫੁੱਫੜ ਜੀ, ਮਸਾਂ ਮਸਾਂ ਤੁਸੀਂ ਆਏ ਜੇ।
ਯਾਰ, ਤੁਸੀਂ ਕਿਹੜੇ ਰੋਜ਼ ਤੁਰੇ
ਉਹ ਨਹੀਂ ਯਾਰ, ਰੋਜ਼ ਤੁਰੇ ਕਿਹੜੀ ਗੱਲ।
ਪਕੌੜੇ ਨਹੀਂ ਗੇ ਵੀਰ।
ਸਾਰੀ ਤਿਆਰੀ ਆਪਾਂ ਕੀਤੀ ਆ।
ਨਹੀਂ ਨਹੀਂ, ਸਾਡਾ ਨਾ ਗਲਾ ਖਰਾਬ ਆ, ਪਕੌੜੇ ਨਹੀਂ ਆਪਾਂ ਖਾਣੇ।
ਉਹ ਨਹੀਂ ਨਹੀਂ ਭੂਆ, ਗਲਾ ਕਿਹੜੀ ਗੱਲੋਂ ਖਰਾਬ ਆ?
ਆਪਾਂ ਵਿਆਹ ਗਏ ਸੀ ਤੇ ਉੱਥੇ ਖਾ ਲਿਆ ਤੱਤਾ ਠੰਡਾ।
ਉਹ ਕੋਈ ਨਹੀਂ।
ਸਾਡੇ ਗਲੇ ਫੜੇ ਗਏ ਆ।
ਉਹ ਚੱਲ ਕੋਈ ਗੱਲ ਨਹੀਂ ਆ ਹੁਣ।
ਓਦਾਂ ਚਾਹ ਪੀਵਾਂਗੇ।
ਦੋ ਦੋ ਪਕੌੜੇ ਖਾ ਲਿਓ, ਜ਼ਿਆਦਾ ਨਾ ਖਾਇਓ, ਕੋਈ ਗੱਲ ਨਹੀਂ।
ਫੇਰ ਤੁਸੀਂ ਕਹਿਣਾ ਵੀ ਸਾਡੀ ਸੇਵਾ ਨਹੀਂ ਕੀਤੀ, ਪ੍ਰਾਹੁਣਾ ਮੇਰੇ ਨਾਲ ਗਿਆ ਸੀ।
ਓ ਮੇਰੀ ਗੱਲ ਸੁਣ ਯਾਰ, ਇਹ ਤੇ ਕੋਈ ਓਪਰੀ ਗੱਲ ਵਾ?
ਕੋਈ ਗੱਲ ਨਹੀਂ, ਸੇਵਾ ਸੇਵਾ ਵਾ, ਕੋਈ ਗੱਲ ਨਹੀਂ, ਇਹ 'ਚ ਕਿਹੜੀ ਗੱਲ ਆ?
ਨਹੀਂ ਨਹੀਂ ਭੂਆ ਜੀ, ਇਹ ਕਿਹੜੀ ਗੱਲ ਆ, ਤੁਸੀਂ ਆਏ ਜੇ ਦੱਸ।
ਨਹੀਂ ਪੁੱਤ, ਠੀਕ ਵਾ ਏਦਾਂ ਹੀ।
ਇੰਨਾ ਸਾਨੂੰ ਚਾਅ ਵਾ ਸਾਡੀ ਭੂਆ ਆਈ ਰੱਖੜੀ ਬੰਨ੍ਹਣ ਤੇ ਇਹ ਕਿਹੜੀ ਗੱਲ ਵਾ?
ਤੇ ਮੈਨੂੰ ਕਿਹੜਾ ਘੱਟ ਚਾਅ ਵਾ, ਹੈਂ?
ਹਾਂ।
ਉਹ ਦੱਸ ਫਿਰ ਐਰਕਾ ਕਿਹੜੀ ਕਲਾਸ ਚੋਂ?
ਮੈਂ ਪਲੱਸ 2 ਕਰ ਲਈ ਜੀ ਫੁੱਫੜ ਜੀ।
ਹੈਂ?
ਹਾਂਜੀ, ਹਾਂਜੀ।
ਠੀਕ ਆ।
ਹੁਣ ਬਾਹਰ ਅੰਦਰ ਦਾ ਵੇਖਣ ਡਏ ਆ।
ਆਹੋ।
ਹਾਂਜੀ।
ਚਲੋ ਵਧੀਆ ਵਾ ਪੁੱਤ, ਕਮਾਈਆਂ ਕਰ ਆਪਣੀਆਂ ਜਾ ਕੇ।
ਹਾਂਜੀ, ਹਾਂਜੀ।
ਹਾਂ, ਪਰਮਾਤਮਾ।
ਬਾਕੀ ਤੁਹਾਨੂੰ ਪਤਾ ਹੀ ਆ ਵੀ ਇੱਥੇ ਕੋਈ ਹਾਲ ਨਹੀਂ ਆ।
ਹਾਂਜੀ।
ਹਾਂ, ਇਹ ਤੇ ਗੱਲ ਹੈਗੀ।
ਬੱਚਿਆਂ ਦਾ ਭਵਿੱਖ ਨਹੀਂ ਇੱਥੇ ਕੋਈ ਵੀ। ਬਾਹਰ ਅੰਦਰ ਜਾਣਗੇ ਤੇ ਚੱਲ ਆਪਣਾ ਕਮਾਉਣ ਖਾਣਗੇ।
ਉਹ ਚੱਲ ਇਹ ਗੱਲ ਵਧੀਆ ਵਾ।
ਹਾਂ।
ਪੈਸੇ ਤੇ ਜ਼ਰੂਰ ਲੱਗਦੇ ਆ, ਇਹ ਗੱਲ ਵੀ ਧੀ ਪੁੱਤ ਸੈੱਟ ਹੋ ਜਾਂਦਾ ਵਾ।
ਆਹੋ, ਇਹ ਤੇ ਹੈ ਹੀ।
ਹਨਾ?
ਬਿਲਕੁਲ, ਬਿਲਕੁਲ। ਮੈਂ ਤੈਨੂੰ ਆਖਣ ਡਿਆ, ਮੈਂ ਉਹ ਟੈਸਟ ਪਾਸ ਕਰ ਲਾ ਤੇ ਪੈਸੇ ਲਾ ਦਿੰਦੇ ਤੇ ਜਾ ਬਾਹਰ ਚੱਲ ਜਾ।
ਆਹੋ, ਇਹ ਤੇ ਹੈਗੀ।
ਡਿਆ ਤੇ ਹੈ।
ਵਧੀਆ ਵਾ, ਟਾਈਮ ਹੀ ਹੁੰਦਾ ਵਾ।
ਡਿਆ ਮੈਂ ਤਿਆਰੀ ਕਰਨ ਭੂਆ ਜੀ।
ਠੀਕ ਆ ਪੁੱਤ, ਠੀਕ ਆ, ਤਗੜਾ ਹੋ ਕੇ ਤਿਆਰੀ ਕਰ।
ਹਾਂਜੀ, ਹਾਂਜੀ। ਦੇ ਦੇਣਾ ਟੈਸਟ ਬਸ ਥੋੜੇ ਚਿਰ ਦਿਨਾਂ ਨੂੰ।
ਬਸ ਬਣ ਜਾਣਾ ਕੰਮ ਮੇਰੇ ਪੁੱਤ ਦਾ, ਸਭ ਕੁਝ ਵਧੀਆ ਹੋ ਜਾਣਾ ਵੇਖੀਂ।
ਤੇ ਬਾਕੀ ਨਾ ਤੂੰ ਇਹ ਗੱਲ ਦਾ ਫਿਕਰ ਨਾ ਕਰੀਂ, ਭਰਾ ਜਿੰਨੇ ਜੋਗੇ ਹੈਗੇ ਨਾ ਮਦਦ ਤੇਰੀ ਕਰਾਂਗੇ।
ਨਹੀਂ ਨਹੀਂ ਫੁੱਫੜ ਜੀ, ਤੁਸੀਂ ਕਿਹਾ ਤਾਂ ਮਦਦ ਹੀ ਮਦਦ ਵਾ।
ਆਹੋ, ਐਵੇਂ ਨਾ ਕਿਤੇ ਸੋਚਿਆ ਕਰੀਂ ਵੀ ਅਮੁਕ ਅਮੁਕ ਗੱਲ ਆ।
ਨਾਲੇ ਭੈਣ ਭਰਾ ਹੀ ਮਦਦ ਕਰਦੇ ਹੁੰਦੇ ਆ।
ਹਾਂਜੀ, ਹਾਂਜੀ।
ਡੱਬਾ ਲੈ ਕੇ ਆਈ ਆ। ਲੈ ਆ ਵੇਖ, ਉਹ ਵੀ ਅੱਧਾ ਲਿਆਈ। ਮੇਰੇ ਹਿਸਾਬ ਨਾਲ ਨਾ ਡੱਬਾ ਕਿਲੋ ਦਾ ਲੈ ਲਿਆ ਵਾ, ਸਮਾਨ ਵਿੱਚ ਪਾਈਆ ਲੈ ਆਈ ਆ। ਉਹ ਵੀ ਰਾਹ 'ਚ ਖਰੇ ਮੁੰਡੇ ਨੂੰ ਖਵਾਲਦੀ ਆਈ ਹੋਣੀ। ਉਹ ਮੁੰਡਾ ਤੇ ਚੀਜ਼ ਘਰ ਕੋਈ ਰਹਿਣ ਨਹੀਂ ਦਿੰਦਾ। ਹੁਣ ਮੈਨੂੰ ਹੈਗਾ ਮਤਲਬ ਆ ਇਹਦੇ ਨਾਲ, ਪੈਲੀ ਨਾ ਲਵਾਉਣੀ ਆ, ਨਹੀਂ ਤੇ ਇਹਦੀਆਂ ਦੌੜਾਂ ਤੇ ਮੈਂ ਚੰਗੀਆਂ ਕਢਾਉਣੀਆਂ ਸੀਗੀਆਂ। ਹੁਣ ਕਰਾਂ ਤੇ ਕਰਾਂ ਕੀ? ਚਾਹ ਪਾਣੀ ਵੀ ਪਿਆਲਣਾ ਵਾ। ਮੇਰਾ ਤੇ ਇਰਾਦਾ ਬਣ ਡਿਆ ਵੀ ਇਹੋ ਹੀ ਪਲੇਟ ਵਿੱਚ ਰੱਖਾਂ ਤੇ ਇਹਦੇ ਨਾਲ ਹੀ ਚਾਹ ਪਿਆਲਦਾਂ, ਨਾਲ ਬਿਸਕੁਟ ਰੱਖ ਦਿੰਦੀ ਆ। ਪਕੌੜੇ ਕਹਿਣ ਤੇ ਡਈ ਆ, ਗਲਾ ਖਰਾਬ ਆ, ਅਸੀਂ ਵਿਆਹ ਗਏ ਹਾਂ ਤੇ ਉੱਥੇ ਖਾ ਲਿਆ ਸਮਾਨ ਸਮੂਨ। ਤੇ ਚੱਲ ਕੋਈ ਨਹੀਂ, ਮੈਂ ਕਹੂੰਗੀ ਹੋਰ ਗਲਾ ਨਾ ਤੁਹਾਡਾ ਖਰਾਬ ਹੋ ਜੇ, ਏਦਾਂ ਹੀ ਕਰਦੀ ਆ। ਇੱਥੋਂ ਆ ਟੱਪ ਕੇ ਤੇ ਬਹਿ ਗਈ ਅੰਦਰ, ਘੜੀ ਆਰਾਮ ਕਰਨਾ ਹੁੰਦਾ, ਉਹ ਵੀ ਨਹੀਂ ਕਰਮਾਂ ਵਿੱਚ ਹੈਗਾ।
ਰਮਨ।
ਹਾਂਜੀ।
ਬਣਾਈ ਆ ਭੈਣ ਹੋਣਾਂ ਵਾਸਤੇ ਰੋਟੀ?
ਆਹੋ, ਡਈ ਆ ਬਣਨ, ਚੌਲ ਬਣ ਗਏ, ਸਬਜ਼ੀ ਬਣਾ ਲਈ ਆ, ਤੇ ਕੋਈ ਨਹੀਂ ਫੁਲਕੇ ਲਾ ਦਿੰਨੀ ਆ।
ਤੇ ਨਹੀਂ, ਸਬਜ਼ੀ ਇੱਕੋ ਬਣਾਈ ਹੈ?
ਸਬਜ਼ੀ ਇੱਕੋ ਬਣਾਈ ਆ, ਕੋਈ ਨਹੀਂ ਭਿੰਡੀਆਂ ਹੈਗੀਆਂ ਕੱਟ ਕੇ ਨਾਲ ਉਹ ਬਣਾ ਲੈਂਦੀ ਆ।
ਓਏ ਆਹੋ, ਮੈਂ ਤਾਂ ਹੀ ਆਖਣਾ ਨਾਲ ਦਹੀਂ ਦੂਹੀਂ ਬਣਾ ਲੈਂਦੀ।
ਕੋਈ ਨਹੀਂ, ਦਹੀਂ ਮੈਂ ਪਕੌੜੀਆਂ ਪਾ ਕੇ ਨਾਲ ਬਣਾ ਲੈਂਦੀ ਆ।
ਚੱਲ ਭੈਣ ਦੀ ਤੇ ਕੋਈ ਗੱਲ ਨਹੀਂ, ਹੁਣ ਪ੍ਰਾਹੁਣਾ ਨਾਲ ਆਇਆ, ਅਗਲਾ ਕੀ ਕਰੂਗਾ ਘਰ ਜਾ ਕੇ।
ਚੱਲ ਕੋਈ ਨਹੀਂ, ਰੋਟੀ ਤਾਂ ਖਵਾ ਲੈਣੀ ਆ। ਆਹ ਦੋ ਚੀਜ਼ਾਂ ਬਣ ਗਈਆਂ, ਲਾਗੇ ਮੈਂ ਸਬਜ਼ੀ ਬਣਾ ਲੈਣੀ ਤੇ ਲਾਗੇ ਮੈਂ ਫੁਲਕੇ ਲਾ ਲੈਣੇ। ਚੱਲ।
ਤੇ ਮੈਂ ਤੇਰੇ ਨਾਲ ਸਲਾਹ ਕਰਨੀ ਸੀ ਵੀ ਭੈਣ ਨੂੰ ਦੇਣਾ ਕੀ ਆ?
ਦੇਣਾ ਕੀ ਆ? ਰੁਪਈਆ 500 ਦਓ ਉਹਨੂੰ।
ਰਮਨ, 500 ਦਾ ਤੇ ਡੱਬਾ ਆ ਗਿਆ ਤੇ ਉਹਨੂੰ ਤੇਰੀ ਨੂੰ ਕੀ ਬਚਿਆ?
ਇਹ ਕਿਹੜਾ 500 ਦਾ ਡੱਬਾ ਆ ਗਿਆ? ਕਿਲੋ ਦਾ ਡੱਬਾ ਲੈ ਕੇ ਤੇ ਅੱਧਾ ਕਿਲੋ ਕੁ ਪਾਈਆ ਸਮਾਨ ਵਿੱਚ ਪਾ ਲਿਆਈ ਓ। ਇੱਕ ਇੱਕ ਦਾ ਪੀਸ ਆਇਆ, ਉਹ ਕਿੰਨਾ ਕੁ ਲੈ ਕੇ ਆਈ?
ਉਹ ਚੱਲ ਜੋ ਵੀ ਹੁਣ ਲੈ ਕੇ ਆਈ ਆ, ਲੈ ਕੇ ਤੇ ਆਈ ਕਿ ਨਹੀਂ?
ਤੇ 500 ਥੋੜਾ ਵਾ? ਤੁਸੀਂ ਤਾਂ ਹੱਦ ਕਰੀ ਜਾਣ ਡਏ ਜੇ।
ਘੱਟੋ ਘੱਟ 2000 ਰੁਪਏ ਤੇ ਦਈਏ ਉਹਨੂੰ।
ਹਾਏ ਹਾਏ, 2000! ਆਪਣੇ ਘਰ ਵੱਲ ਨਹੀਂ ਵੇਖਣਾ, ਉਹਨੂੰ ਦੇਈ ਜਾਣਾ ਵਾ।
ਰਮਨ, ਹੁਣ ਮੈਂ 300-400 ਦਾ ਤੇਲ ਪਾਇਆ ਤੇ 400-500 ਦਾ ਡੱਬਾ ਲੈ ਕੇ ਆਏ, 1000 ਰੁਪਏ ਤੇ ਉਹ ਲਾ ਆਈ ਵਿਚਾਰੀ।
ਬਹੁਤਾ ਨਹੀਂ ਨਾ, 500 ਨਹੀਂ ਦੇਣਾ ਤੇ 1000 ਦੇ ਦਿਓ, ਇਹ ਤੋਂ ਵੱਧ ਨਹੀਂ ਗਾ ਦੇਣਾ। ਅਜੇ ਉਦਣ ਗਏ, ਉਦਣ 1000 ਦੇ ਕੇ ਆਏ ਆ। ਇੰਨੇ ਹਜ਼ਾਰ ਰੁੱਖਾਂ ਨੂੰ ਲੱਗੇ ਆ ਤੇ ਕੱਢਿਆ ਤਾਂ 1000 ਦੇਤਾ, ਕੱਢਿਆ ਤਾਂ 1000 ਦੇਤਾ।
ਉਹ ਮੈਨੂੰ ਚੱਲ ਕੱਲੀ ਹੁੰਦੀ ਨਾ ਤੇ ਜਾਂ ਮੁੰਡਾ ਨਾਲ ਆਉਂਦਾ ਫੇਰ ਤੇ ਕੋਈ ਗੱਲ ਨਹੀਂ, ਹੁਣ ਪ੍ਰਾਹੁਣਾ ਨਾਲ ਆਇਆ ਤੇ ਉਹਨੇ ਕਹਿਣਾ ਇੰਨੇ ਪੈਸੇ ਤੇ ਅਸੀਂ ਉੱਥੇ ਲਾ ਆਏ ਆ ਪਹਿਲਾਂ।
ਪ੍ਰਾਹੁਣੇ ਤੇ ਤੁਸੀਂ ਗਿਣ ਗਿਣ ਕੇ ਨਹੀਂ ਫੜਾਉਣੇ, ਇਕੱਠੇ ਕਰਕੇ ਤੇ 1000 ਰੁਪਈਆ ਉਹਨੂੰ ਫੜਾਓ ਤੇ ਗੱਲ ਮੁਕਾਓ।
ਤੇ ਫਿਰ ਤੂੰ ਹੀ ਫੜਾ ਦੇ, ਫਿਰ ਮੈਂ ਨਹੀਂ ਫੜਾਉਣੇ।
ਮੈਂ ਚੰਗੀ ਲੱਗਦੀ ਫੜਾਉਂਦੀ? ਭਰਾ ਤੁਸੀਂ ਜੇ।
ਭਰਾ ਵਾ ਤੁਸੀਂ ਤੇ ਫਿਰ ਮੈਂ ਭਰਾ ਤੇ ਤੈਨੂੰ ਕਹਿਣਾ ਵੀ 2000 ਦੇ।
ਤੁਹਾਡਾ ਇਸੇ ਗੱਲੋਂ ਕਪੱਤ ਰਹਿੰਦਾ। ਚੁੱਪ ਕਰੋ, ਅੰਦਰ ਬੈਠੇ ਸੁਣਦੇ ਹੋਣਗੇ ਵੀ ਦੋਵੇਂ ਜੀ ਲੜਦੇ ਆ। ਰੋਟੀ ਪਾਣੀ ਖਵਾ ਲਓ ਤੇ 1000 ਰੁਪਈਆ ਫੜਾ ਦੋ, ਤੋਰੋ ਉਹਨਾਂ ਨੂੰ, ਅਲਵਿਦਾ ਕਹੋ। ਹੋਰ ਆ ਜਾਂਦੇ ਆ, 2000 ਦੇ ਦਈਏ ਤੇ 5000 ਦੇ ਦਈਏ।
ਆਪਣੇ ਮਤਲਬ ਨੂੰ ਸਾਰੇ ਕੰਮ ਕਰਨੇ ਪੈਣੇ ਆ।
ਨਹੀਂ, ਜੇ ਹੁਣ ਮਤਲਬ ਆ ਤੇ ਇਹਦਾ ਮਤਲਬ ਇਹ ਥੋੜਾ ਵੀ ਜਿਹੜੇ ਝੋਨੇ ਕਣਕ ਦੇ ਪੈਸੇ ਆਉਣੇ ਸਾਰੇ ਇਹਨੂੰ ਦੇ ਦਿਆ ਕਰੀਏ ਵੀ ਪੈਲੀ ਲੈਣੀ ਤਾਂ ਫੜ ਤੂੰ।
ਬਹੁਤ ਦੇਣੇ ਪੈਣੇ ਆ।
ਦੇਣੇ ਪੈਣੇ, ਦੇਣੇ ਕਾਹਦੇ ਪੈਣੇ ਆ?
ਜੇ 3-4 ਕਿੱਲੇ ਜਿੰਨੇ ਵੀ ਉਹਦੇ ਹਿੱਸੇ ਆਉਂਦੇ, ਜੇ ਉਹ ਲੈ ਗਈ ਤੇ ਉਹ ਕਰੋੜਾਂ ਰੁਪਈਆਂ ਦੀ ਤੂੰ ਜਾਇਦਾਦ ਵਾ, ਇੱਥੇ ਤੂੰ 1000 ਰੁਪਏ ਤੋਂ ਮਰਨ ਡਈ।
ਕੋਈ ਨਹੀਂ, 1000 ਦੇ ਦੋ, ਫਿਰ ਜਾਵਾਂਗੇ ਦੇ ਦਾਂਗੇ।
ਚੱਲ ਵੇਖ ਲੈ, ਤੇਰੀ ਮਰਜ਼ੀ।
ਹਾਂ।
ਹਾਂ।
ਇਹਨਾਂ ਨੇ ਤਾਂ ਨਾ ਪਿਓ ਪੁੱਤਾਂ ਨੇ ਘਰ ਸਮਝਣਾ ਹੀ ਨਹੀਂ ਹੁੰਦਾ ਵੀ ਸਾਡਾ ਘਰ ਵਾ। ਇਹਨਾਂ ਨੂੰ ਇਹ ਹੈਗਾ ਵਾ ਵੀ ਜੋ ਕੁਝ ਹੈਗਾ ਇੱਥੇ ਭੈਣ ਦੇ ਘਰ ਚਲ ਜੇ। ਇਹ 2000 ਰੁਪਈਆ ਦੇ ਦਈਏ। ਕਿਹੜੀ ਖੋਹਣ ਖੋਹ ਕੇ ਆਈ 2000 ਰੁਪਈਏ ਵਾਲੀ? 5-5 ਰੁਪਈਆਂ ਦਾ ਧਾਗਾ ਲੈ ਆਈ ਆ। ਆਹ ਅੰਤਰੇ ਸੜੇ 50 ਰੁਪਈਆਂ ਦੇ ਚੁੱਕ ਲਿਆਈ ਆ। 150 ਸਾਰਾ ਉਹਦਾ ਰੁਪਈਆ ਨਹੀਂ ਲੱਗਾ ਤੇ 2000 ਦੇ ਦੋ ਉਹਨੂੰ। 2000 ਐਵੇਂ ਬਣ ਜਾਂਦਾ ਵਾ? ਰੁਪਈਆ ਮੈਂ ਵੀ 1000 ਹੀ ਦੇਣਾ ਵਾ। ਮੇਰਾ ਮੂਡ ਖਰਾਬ ਕਰਕੇ ਰੱਖਤਾ ਆਣ ਕੇ 2000 ਦੇ ਦੋ। ਰੋਟੀ ਪਕਾਉਣ ਨੂੰ ਵੀ ਜੀ ਨਹੀਂ ਕਰਨ ਡਿਆ। ਪਹਿਲੀ ਤਾਂ ਗੱਲ ਇਹ ਆ ਵੀ ਕੱਲੀ ਆ ਜਾ ਤੂੰ ਬੱਸੇ ਚੜ੍ਹ ਕੇ ਰੱਖੜੀ ਬੰਨ੍ਹਣ ਆਉਣਾ ਤੇ, ਨਾ ਉਹਨੂੰ ਵੀ ਨਾਲ ਚੁੱਕੀ ਆਈ ਆ। ਚੱਲੀਏ, ਚੱਲੀਏ, ਚੱਲੀਏ। ਚੱਲ ਲੰਗਰ ਤੇ ਖਵਾਲਾਂ ਇਹਨਾਂ ਨੂੰ ਹੁਣ ਮੈਂ, ਉਹ ਤਾਂ ਖਵਾਲਣਾ ਹੀ ਪੈਣਾ ਵਾ।
ਮੇਰਾ ਇਰਾਦਾ ਵਾ ਵੀ ਇਹਨੂੰ ਨਾ ਦੱਸਾਂ ਤੇ ਭੈਣ ਨੂੰ ਰੁਪਈਆ 2000 ਦੇ ਦੇਣਾ। ਅਗਲਾ ਹੁਣ ਪ੍ਰਾਹੁਣਾ ਨਾਲ ਆਇਆ, ਉਹਨੇ ਕਹਿਣਾ ਵੀ 5-700 ਹਜ਼ਾਰ ਰੁਪਈਆ ਤੇ ਅਸੀਂ ਖਰਚ ਕੇ ਆਏ ਆ, ਤੇ ਜੇ ਤੈਨੂੰ ਪੈਸਾ ਕੋਈ ਬਚਣਾ ਹੀ ਨਹੀਂ ਤੇ ਤੂੰ ਕੀ ਕਰਨ ਆਉਣਾ ਸੀ ਇੱਥੇ? ਮੇਰਾ ਇਰਾਦਾ ਵਾ ਸੈਰਸ ਨੂੰ ਕਹਿਣਾ ਵੀ ਸੈਰਸ, ਮੈਂ ਪੈਂਟ ਦੇ ਵਿੱਚ ਪੈਸੇ ਪਾ ਦੇਣਾ, ਆਪਣੀ ਭੂਆ ਨੂੰ ਦੇ ਦੀਂ ਉੱਥੋਂ ਕੱਢ ਕੇ। ਫਿਰ ਕੀ ਕਰਨਾ ਹੁਣ, ਬੇਇੱਜ਼ਤੀ ਥੋੜ੍ਹੀ ਕਰਾਉਣੀ ਹੈ ਭੈਣ ਨੇ ਵਿਚਾਰੀ ਦੀ। ਇਸੇ ਕਰਕੇ ਤੇ ਆਉਂਦੀ ਨਹੀਂ ਸੀ ਉਹ ਰੱਖੜੀ ਲੈ ਕੇ ਬੇਇੱਜ਼ਤੀ ਹੁਣ, ਤੇ ਉਹ ਗੱਲ ਇਹਨੇ ਰਮਨ ਨੇ ਕਰਤੀ ਹੈ। ਇਦਾਂ ਹੀ ਕਰਦਾ, ਉਹਨੂੰ ਪੈਸੇ ਦੇ ਹੀ ਦੇਣਾ।